ਕਾਂਗਰਸ ਦੇ ਜਿਲਾ ਪ੍ਰਧਾਨ ਕੁਲਦੀਪ ਸਿੰਘ ਕਾਲਾ ਢਿੱਲੋਂ ਨੂੰ, ਜੋ ਕਿ ਉੱਘੇ ਟਰਾਂਸਪੋਰਟਰ ਵੀ ਨੇ ਤੇ ਟਰਾਂਸਪੋਰਟਰਾਂ ਦੀ ਅਗਵਾਈ ਵੀ ਕਰਦੇ ਹਨ ਤੇ ਲੋਕ ਸਭਾ ਹਲਕਾ ਸੰਗਰੂਰ ਤੋਂ ਮੈਂਬਰ ਪਾਰਲੀਮੈਂਟ ਟਿਕਟ ਦੇ ਦਾਅਵੇਦਾਰ ਵੀ ਹਨ। ਅਹ ਕਾਲਾ ਢਿੱਲੋਂ ਜੀ, ਜਿਲਾ ਕਾਂਗਰਸ ਪਾਰਟੀ ਤੁਹਾਡੀ ਜੋ ਹੈ ਕਿ ਇੱਕ ਅਹ, ਮੰਚ ਤੇ ਬਿਰਾਜਮਾਨ ਹੈ?
ਹਾਂਜੀ, ਬਿਲਕੁਲ। ਤੁਸੀਂ ਦੇਖਦੇ ਹੋ ਜਿੰਨੇ ਵੀ ਸਾਡੇ ਪ੍ਰੋਗਰਾਮ ਹੁੰਦੇ ਆ, ਸਾਰੀ ਜਿਹੜੀ ਇੱਥੋਂ ਦੀ ਤਮਾਮ ਲੀਡਰਸ਼ਿਪ ਆ ਉਹ ਉਸ ਸਟੇਜ 'ਤੇ ਇਕੱਠੀ ਹੁੰਦੀ ਹੈ। ਠੀਕ ਆ, ਥੋੜ੍ਹੇ ਬਹੁਤੇ ਵਿਚਾਰਾਂ ਦੇ ਮਤਭੇਦ ਹੋ ਜਾਂਦੇ ਆ, ਪਰ ਕੋਈ ਇੱਦਾਂ ਲਾਈਨਾਂ ਤਾਂ ਨਹੀਂ ਖਿੱਚੀਆਂ ਹੋਈਆਂ ਕਿਸੇ ਨੇ ਵੀ ਆਪਾਂ ਮਤਲਬ ਇਹਦੇ ਉਲਟ ਜਾਣਾ, ਜਾਂ ਸਾਰੇ ਰਲ ਕੇ ਪਾਰਟੀ ਲਈ ਕੰਮ ਕਰ ਰਹੇ ਨੇ।
ਮਰਹੂਮ ਐਮਐਲਏ ਬਚਨ ਸਿੰਘ ਪੱਖੋ ਦੇ ਪਰਿਵਾਰ ਨਾਲ ਕੀ ਨਾਰਾਜ਼ਗੀ ਚੱਲ ਰਹੀ ਹੈ?
ਕੋਈ ਨਾਰਾਜ਼ਗੀ ਨਹੀਂ, ਮੇਰਾ ਤਾਂ ਬਹੁਤ ਸਾਡਾ ਪੱਚੀ ਤੀਹ ਸਾਲ ਦਾ ਪਰਿਵਾਰਕ ਸੰਬੰਧ ਹੈ। ਹੁਣ ਕੱਲ੍ਹ ਵੀ ਉੱਥੇ ਉਹਨਾਂ ਦੀ ਜਿਹੜੀ ਨੂੰਹ ਆ ਮਨਵਿੰਦਰ ਕੌਰ ਪੱਖੋਂ, ਜੋ ਸਾਡੇ ਮਹਿਲਾ ਕਾਂਗਰਸ ਦੀ ਪ੍ਰਧਾਨ ਹੈ, ਉਹਨਾਂ ਨੇ ਪ੍ਰੋਗਰਾਮ ਰੱਖਿਆ ਸੀ, ਮੈਂ ਉਹ 'ਚ ਵੀ ਸ਼ਿਰਕਤ ਜਾ ਕੇ ਆਇਆ, ਹਾਜ਼ਰੀ ਲਵਾ ਕੇ ਆਇਆ।
ਸੁਣਿਆ ਕਿ ਤੁਹਾਡੇ ਸਮਾਗਮਾਂ 'ਚ ਉਹ ਬਹੁਤ ਹੀ ਘੱਟ ਸ਼ਿਰਕਤ ਕਰਦੇ ਨੇ, ਇਹਦਾ ਕੀ ਕਾਰਨ?
ਇਹ ਜਿਹੜੇ ਮੇਨ ਪ੍ਰੋਗਰਾਮ ਹੁੰਦੇ ਉੱਥੇ ਆਉਂਦੇ ਨੇ। ਹੁਣ ਜ਼ਰੂਰੀ ਨਹੀਂ ਹੁੰਦਾ ਵੀ ਇੱਕ ਮਤਲਬ ਹਰ ਪ੍ਰੋਗਰਾਮ ਵਿੱਚ ਉਹ ਮੇਰੇ ਨਾਲ ਨਾਲ ਤੁਰੇ ਫਿਰਨ, ਮੇਰੇ ਮਗਰ ਮਗਰ ਤੁਰੇ ਫਿਰਨ, ਇਹ ਤਾਂ ਕੋਈ ਗੱਲ ਨਹੀਂ ਨਾ ਹੁੰਦੀ। ਜਿੱਥੇ ਪਾਰਟੀ ਉਹਨਾਂ ਦੀ ਡਿਊਟੀ ਲਾਉਂਦੀ ਆ ਉੱਥੇ ਉਹ ਵੀ ਕੰਮ ਕਰੀ ਜਾਂਦੇ, ਜਿੱਥੇ ਮੇਰੀ ਡਿਊਟੀ ਲੱਗੀ ਆ ਮੈਂ ਕੰਮ ਕਰੀ ਜਾਂਦਾ।
ਅੱਜ ਕੱਲ੍ਹ ਦੇਖਦੇ ਹਾਂ ਵੀ ਤੁਹਾਡੇ ਅਹ, ਜ਼ਿਲ੍ਹੇ 'ਚ ਤੁਹਾਡੀਆਂ ਬਹੁਤ ਤੇਜ਼ ਐਕਟੀਵਿਟੀ ਨੇ, ਸਰਗਰਮੀਆਂ ਨੇ, ਸਿਆਸੀ ਸਰਗਰਮੀਆਂ ਨੇ। ਇਹ ਸਿਆਸੀ ਸਰਗਰਮੀਆਂ ਤੋਂ ਲੋਕ ਹਿਸਾਬ ਲਾ ਰਹੇ ਨੇ ਕਿ ਤੁਸੀਂ ਮੈਂਬਰ ਪਾਰਲੀਮੈਂਟ ਟਿਕਟ ਦੇ ਦਾਅਵੇਦਾਰ ਹੋ, ਕੀ ਇਹ ਠੀਕ ਹੈ?
ਨਹੀਂ, ਉਹ ਤੁਹਾਡੀ ਗੱਲ ਠੀਕ ਹੈ, ਜਿਹੜੀ ਹਰ ਬੰਦੇ ਦੀ ਇੱਛਾ ਹੁੰਦੀ ਹੈ ਮੈਂ ਕੁਛ ਬਣਾ, ਮੈਂ ਤਰੱਕੀ ਕਰਾਂ, ਮੇਰਾ ਨਾਮ ਹੋਵੇ, ਪਰ ਜਿਹੜੀ ਜਿੰਨੀ ਕੁ ਮੇਰੀ ਐਕਟੀਵਿਟੀ ਆ, ਤਾਂ ਜੇ ਅਸੀਂ ਇੱਕ ਜੋ ਮੈਨੂੰ ਪਾਰਟੀ ਨੇ ਜ਼ਿੰਮੇਵਾਰੀ ਆਲਰੇਡੀ ਦਿੱਤੀ ਹੈ ਜ਼ਿਲ੍ਹਾ ਪ੍ਰਧਾਨ ਦੀ, ਉਹ ਜ਼ਿਲ੍ਹੇ ਨੂੰ ਚਲਾਉਣ ਵਾਸਤੇ, ਉਹ ਜ਼ਿੰਮੇਵਾਰੀ ਨੂੰ ਢੰਗ ਨਾਲ ਨਿਭਾਉਣ ਵਾਸਤੇ ਇਹ ਐਕਟੀਵਿਟੀ ਤਾਂ ਫਿਰ ਵੀ ਜ਼ਰੂਰੀ ਹੈ।
ਕਿ ਜੇ ਤੁਹਾਨੂੰ ਮੈਂਬਰ ਪਾਰਲੀਮੈਂਟ ਦੀ ਟਿਕਟ ਦਿੰਦੇ ਨੇ ਤੇ ਤੁਸੀਂ ਚੋਣ ਲੜਨ ਲਈ ਤਿਆਰ ਹੋ?
ਹਾਂ, ਬਿਲਕੁਲ ਤਿਆਰ ਹਾਂ ਜੀ। ਮੈਂ ਪਾਰਟੀ ਕੋਲੇ ਆਪਣਾ ਪੱਖ ਵੀ ਰੱਖਿਆ ਅਤੇ ਜੋ ਐਪਲੀਕੇਸ਼ਨਾਂ ਮੰਗੀਆਂ ਸੀ ਉਹ ਵੀ ਮੈਂ ਸਬਮਿਟ ਕਰਤੀ ਹੈ।
ਜੀ।
ਜੇ ਪਾਰਟੀ ਇਹ ਮੇਰੇ 'ਤੇ ਭਰੋਸਾ ਕਰੂ, ਮੈਨੂੰ ਟਿਕਟ ਦੇਊਗੀ, ਤਾਂ ਮੈਂ ਪੂਰੇ ਜ਼ੋਰ ਸ਼ੋਰ ਨਾਲ ਮੈਦਾਨ 'ਚ ਆਵਾਂਗਾ।
ਢਿੱਲੋਂ ਸਾਹਿਬ, ਇੱਕ ਅਹ, ਧਨੌਲੇ ਦਾ ਗੈਂਗਸਟਰ ਸੀ ਕਾਲਾ ਧਨੌਲਾ, ਉਹ ਤੁਹਾਡੇ ਜਿਹੜੇ ਪੰਜਾਬ ਪ੍ਰਧਾਨ ਨੇ ਉਹਨਾਂ ਤੇ ਦੋਸ਼ ਲੱਗਦੇ ਕਿ ਉਹ ਦੋ ਦਿਨ ਪਹਿਲਾਂ ਆਏ ਨੇ ਤੇ ਦੋ ਦਿਨ ਪਹਿਲਾਂ ਤੁਹਾਡੇ ਵਰਕਰ ਅਹ, ਸੁਰਿੰਦਰ ਬਾਲਾ ਨੂੰ ਮਿਲ ਕੇ ਗਏ ਨੇ ਤੇ ਉਦੋਂ ਦੋ ਦਿਨ ਬਾਅਦ ਉਹਦਾ ਗੈਂਗਸਟਰ ਕਾਲਾ ਧਨੌਲਾ ਦਾ ਇਨਕਾਊਂਟਰ ਹੋ ਜਾਂਦਾ ਹੈ। ਕਹਿੰਦੇ ਵੀ ਉਹ ਤੁਹਾਡੇ ਜਿਹੜੇ ਪੰਜਾਬ ਪ੍ਰਧਾਨ ਨੇ ਉਹਨਾਂ ਤੇ ਐਲੀਗੇਸ਼ਨ ਲੱਗਦੇ ਆ।
ਮਤਲਬ ਇਹ ਜਿਹੜਾ ਜਿਹੜੇ ਰਾਜਸੀ ਲੋਕ ਹਨ ਨਾ, ਇੰਨਾ ਨਿਘਾਰ ਆ ਗਿਆ ਵੀ ਇਹ ਕਿਸੇ ਨੂੰ ਨਿੰਦਣ ਦੇ ਵਿੱਚ, ਕਿਸੇ ਨੂੰ ਇਲਜ਼ਾਮ ਲਾਉਣ ਦੇ ਵਿੱਚ ਕੋਈ ਕਸਰ ਬਾਕੀ ਨਹੀਂ ਛੱਡਦੇ। ਇੱਥੋਂ ਦਾ ਹਰ ਇੱਕ ਬੰਦਾ ਜਾਣਦਾ, ਜੋ ਲੋਕ ਬੋਲਦੇ ਉਹ ਵੀ ਜਾਣਦੇ ਵੀ ਗੱਲ ਕੀ ਹੈ।
ਸਾਡੇ ਪੰਜਾਬ ਪ੍ਰਧਾਨ, ਸਾਡੇ ਬਲਾਕ ਪ੍ਰਧਾਨ ਜੋ ਉਹਨਾਂ ਤੇ ਪਿੱਛੇ ਗਨ ਸ਼ਾਟ ਹੋਇਆ ਸੀਗਾ, ਸੱਟਾਂ ਮਾਰੀਆਂ ਸੀ, ਉਹਦਾ ਹਾਲ ਚਾਲ ਪੁੱਛਣ ਲਈ ਆਏ ਸੀ। ਤੇ ਉੱਥੇ ਜਦੋਂ ਲੋਕਾਂ ਨੇ ਕਿਹਾ ਜਾਂ ਉਹਨੇ ਬਲਾਕ ਪ੍ਰਧਾਨ ਨੇ ਕਿਹਾ ਵੀ ਪੁਲਿਸ ਮੇਰੀ ਕੋਈ ਸੁਣਵਾਈ ਨਹੀਂ ਕਰਦੀ ਜਾਂ ਬੰਦਿਆਂ ਨੂੰ ਫੜ ਨਹੀਂ ਰਹੀ, ਈਵਨ ਕਿ ਉਸ ਤੋਂ ਦੁਬਾਰਾ ਵੀ ਉਹ ਕਹਿੰਦਾ ਮੈਨੂੰ ਥ੍ਰੈਟ ਆ ਰਹੀ ਹੈ, ਤਾਂ ਉਹਦੇ ਪ੍ਰਧਾਨ ਦੀ ਇੱਕ ਜ਼ਿੰਮੇਵਾਰੀ ਬਣਦੀ ਆ ਵੀ ਆਪਣੇ ਵਰਕਰ ਨਾਲ, ਆਪਣੇ ਸਾਥੀ ਨਾਲ ਖੜ੍ਹਨ ਦੀ।
ਹੂੰ
ਉਹਨੇ ਜਸਟ ਐਸ ਐਸ ਪੀ ਨੂੰ ਫੋਨ ਲਾ ਕੇ ਕਹਿਣਾ ਵੀ ਤੁਸੀਂ ਇਹਦੀ ਇਹਦੀ ਸੁਣਵਾਈ ਕਰੋ, ਉਹਨੂੰ ਗ੍ਰਿਫਤਾਰ ਕਰੋ। ਕੋਈ ਉਹਨੇ ਐਸ ਐਸ ਪੀ ਨੂੰ ਇਹ ਥੋੜ੍ਹੀ ਕਿਹਾ ਵੀ ਉਹਦੇ ਗੋਲੀਆਂ ਮਾਰੋ।
ਹੂੰ
ਇਹ ਤਾਂ ਉੱਥੇ ਕੀ ਹਾਲਾਤ ਬਣੇ ਗੋਲੀ ਚੱਲਣ ਦੇ, ਪੁਲਿਸ ਜਾਣਦੀ ਹੈ ਜਾਂ ਜਿਹੜੇ ਮੌਕੇ 'ਤੇ ਬੰਦੇ ਸੀ ਉਹ ਜਾਣਦੇ ਨੇ ਵੀ ਉਹ ਇਹ ਹਾਲਾਤ ਕਿਉਂ ਪੈਦਾ ਹੋਏ ਗੋਲੀਆਂ ਚੱਲਣ ਦੇ। ਪਰ ਜਿਹੜਾ ਹੈਗਾ ਵੀ ਪ੍ਰਧਾਨ ਦੀ ਕੋਈ ਮਨਸਾ ਇਹ ਥੋੜ੍ਹੀ ਸੀ ਵੀ ਉਹ ਉਹਨੂੰ ਮਤਲਬ ਉਹਦਾ ਐਂਟਰ ਐਨਕਾਊਂਟਰ ਕਰ ਦਿਓ।
ਹੂੰ।
ਅਤੇ ਉਹ ਜਿੰਨੀ ਕੁ ਉਹਦੀ ਜ਼ਿੰਮੇਵਾਰੀ ਬਣਦੀ ਸੀ ਆਪਦੇ ਸਾਥੀ ਨਾਲ ਖੜ੍ਹਨ ਦੀ। ਜੇ ਇੱਕ ਸਟੇਟ ਪ੍ਰਧਾਨ ਆਪਣੇ ਬਲਾਕ ਪ੍ਰਧਾਨ ਜੋ ਪੈਰਾਂ ਤੋਂ ਲੈ ਕੇ ਸਿਰ ਤੱਕ ਮਤਲਬ ਇੰਜਰਡ ਹੋਵੇ, ਲੱਤਾਂ ਬਾਹਾਂ ਤੋੜੀਆਂ ਪਈਆਂ ਹੋਣ, ਵੱਢਿਆ ਪਿਆ ਹੋਵੇ, ਗੋਲੀਆਂ ਲੱਗੀਆਂ ਹੋਣ, ਹਜੇ ਬੁਲਟ ਉਹਦੇ ਅੰਦਰ ਹੈ, ਅਤੇ ਜੇ ਉਹਦੇ ਨਾਲ ਨਹੀਂ ਖੜ੍ਹ ਸਕਦੇ ਫਿਰ ਪੰਜਾਬ ਪ੍ਰਧਾਨ ਹੋਰ ਕੀ ਕੀ ਕਰ ਸਕਦਾ?
ਇਸ ਟਾਈਮ ਸੁਰਿੰਦਰ ਬਾਲਾ ਦੀ ਕੀ ਸਰੀਰਕ ਹਾਲਤ ਕੀ ਹੈ?
ਉਹ ਪਹਿਲਾਂ ਨਾਲੋਂ ਬਿਹਤਰ ਹੈ, ਪਰ ਅਜੇ ਚੱਲਣ ਫਿਰਨ ਜੋਗੇ ਨਹੀਂ ਹੋਏ।
ਹੂੰ
ਪਰ ਜਿਹੜਾ ਚਲੋ ਗੁਰੂ ਸਾਹਿਬ ਦੀ ਕਿਰਪਾ ਨਾਲ ਜਾਨ ਬਚ ਗਈ ਹੈ, ਅਤੇ ਪਰ ਅਜੇ ਅੰਡਰ ਟਰੀਟਮੈਂਟ ਨੇ।
ਹੂੰ ਇਹ ਵੀ ਪਤਾ ਲੱਗਿਆ ਕਹਿੰਦੇ ਜਦੋਂ ਗੈਂਗਸਟਰ ਕਾਲਾ ਧੋਲਾ ਨੇ ਉੱਤੇ ਹਮਲਾ ਕੀਤਾ, ਗੋਲੀਆਂ ਚਲਾਈਆਂ ਨੇ, ਵੀ ਉਸ ਤੋਂ ਪਹਿਲਾਂ ਉਹਨਾਂ ਨੇ ਤੁਹਾਡੇ ਵਰਕਰ ਸੁਰਿੰਦਰ ਬਾਲਾ ਦੀ ਤੇ ਕੋਈ ਵੀਡੀਓ ਵੀ ਬਣਾਈ ਹੈ ਤੇ ਆਪੱਤੀਜਨਕ ਵੀਡੀਓ ਵੀ ਬਣਾਈ ਹੈ।
ਹੂੰ ਹਾਂ, ਸੁਣਨ 'ਚ ਆਇਆ ਇਹ ਗੱਲ, ਪਰ ਮੈਨੂੰ ਉਹਦੇ ਬਾਰੇ ਪੂਰਾ ਡਿਟੇਲ ਨਹੀਂ ਪਤਾ, ਪਰ ਹੈ ਵੀ ਕੋਈ ਉਹਨਾਂ ਨੂੰ ਜੋ ਦੇਖੋ ਕੋਈ ਇਕੱਲਾ ਬੰਦਾ ਕੋਈ ਬੈਠਾ ਉੱਥੇ ਵੀਹ ਬੰਦੇ ਆ ਕੇ ਉਹਨੂੰ ਨੱਪ ਲੈਣ, ਢਾਹ ਲੈਣ, ਤਾਂ ਫਿਰ ਉਹ ਕੁਛ ਵੀ ਕਰ ਸਕਦੇ ਆ। ਉਹਦੇ ਗੋਲੀ ਮਾਰਨ, ਉਹਨੂੰ ਵੱਢਣ, ਉਹਦੇ ਕੱਪੜੇ ਉਤਾਰਨ, ਉਹਦੀ ਵੀਡੀਓ ਬਣਾਉਣ।
ਠੀਕ ਹੈ। ਹੂੰ ਅੱਛਾ, ਹੁਣ ਸ਼ੰਭੂ ਬਾਰਡਰ 'ਤੇ ਕਿਸਾਨਾਂ ਦਾ ਮਸਲਾ ਜੀ, ਕਿਸਾਨ ਵੀ ਆਪਣੀਆਂ ਮੰਗਾਂ ਨੂੰ ਲੈ ਕੇ ਬਹੁਤ ਸਰਗਰਮੀ ਦਿਖਾ ਰਹੇ ਨੇ, ਉੱਧਰੋਂ ਕੇਂਦਰ ਸਰਕਾਰ ਅੱਤਿਆਚਾਰ ਕਰ ਰਹੀ ਹੈ, ਇਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ?
ਹਾਂ, ਇਹ ਬੜੀ ਨਿੰਦਣਯੋਗ ਕਾਰਵਾਈ ਕੀਤੀ ਆ ਜਿਹੜੀ ਸੈਂਟਰ ਸਰਕਾਰ ਨੇ ਜਾਂ ਬੀਜੇਪੀ ਨੇ ਜਾਂ ਕੋਈ ਵੀ ਜਿਹੜੇ ਬੰਦੇ ਹੋਰ ਇਨਵੋਲਵ ਨੇ। ਦੇਸ਼ ਦਾ ਅੰਨਦਾਤਾ ਜਿਹਨੇ ਪੂਰੇ ਦੇਸ਼ ਦਾ ਹੁਣ ਤੱਕ ਢਿੱਡ ਭਰਿਆ ਪੰਜਾਬ ਦੇ ਕਿਸਾਨ ਨੇ, ਉਹਨਾਂ ਦੀ ਗੱਲ ਸੁਣਨੀ ਚਾਹੀਦੀ ਹੈ, ਮੰਗਾਂ ਮੰਨਣੀਆਂ ਚਾਹੀਦੀਆਂ।
ਹੂੰ ਠੀਕ ਠੀਕ।
ਅਤੇ ਤੁਸੀਂ ਇੱਕ ਜਿਹੜੇ ਧਰਨਾ ਚੁਕਾਉਣ ਵੇਲੇ ਜੋ ਰਿਟਰਨ ਤੁਸੀਂ ਕੋਸ ਕਮੈਂਡਮੈਂਟ ਕੀਤੀ ਸੀ ਉਹਨਾਂ ਨਾਲ, ਅੱਜ ਸਾਲ ਡੇਢ ਸਾਲ ਨਾ ਨਿਕਲ ਗਿਆ ਉਸ ਗੱਲ ਨੂੰ, ਅਤੇ ਅਜੇ ਵੀ ਉਹ ਉੱਥੇ ਦਾ ਉੱਥੇ ਖੜ੍ਹਾ ਮਸਲਾ, ਉਹ ਹੱਲ ਨਹੀਂ ਹੋਇਆ।
ਢਿੱਲੋਂ ਸਾਹਿਬ, ਇਹ ਆਮ ਆਦਮੀ ਪਾਰਟੀ ਸੱਤਾ ਦੇ ਆਉਣ ਤੋਂ ਪਹਿਲਾਂ ਭਗਵੰਤ ਮਾਨ ਨੇ ਕਿਸਾਨਾਂ ਨਾਲ ਵਾਅਦਾ ਕੀਤਾ ਸੀ ਕਿ ਮੈਂ ਬਾਈ ਦੀਆਂ ਬਾਈ ਫਸਲਾਂ 'ਤੇ ਐਮ ਐਸ ਪੀ ਦੇਵਾਂਗਾ, ਪਰ ਉਹ ਤੋਂ ਮੁਨਕਰ ਹੋ ਗਿਆ।
ਉਹ ਤਾਂ ਤੁਹਾਨੂੰ ਪਤਾ ਹੀ, ਹਰ ਗੱਲ ਝੂਠ ਬੋਲਿਆ, ਗੱਲਾਂ ਇਕੱਲੀਆਂ ਗੱਲਾਂ ਸੀਗੀਆਂ ਉਹਨਾਂ ਕੋਲੇ।
ਹੂੰ
ਲੋਕਾਂ ਨੂੰ ਉਮੀਦ ਸੀ ਉਹਨਾਂ ਦੀਆਂ ਗੱਲਾਂ ਸੁਣ ਕੇ
ਹੂੰ।
ਵੀ ਕੁਛ ਸਾਡਾ ਸੁਧਾਰ ਹੋਊਗਾ ਕੁਛ, ਪਰ ਉਹਨਾਂ ਨੇ ਜ਼ੀਰੋ ਪਰਸੈਂਟ ਡਿਲੀਵਰੀ ਹੈ ਜੋ ਉਹਨਾਂ ਦੀ ਕਮਿਟਮੈਂਟ ਸੀਗੀ।
ਠੀਕ ਹੈ ਜੀ। ਅੱਛਾ, ਜਦੋਂ ਤੁਸੀਂ ਆਹ ਐਕਟੀਵਿਟੀ ਕਰਦੇ ਹੋ ਤੇ ਲੋਕ ਤੁਹਾਨੂੰ ਬੜੇ ਪਿਆਰ ਨਾਲ ਮਿਲਦੇ ਨੇ, ਤੇ ਜਦੋਂ ਵੀ ਤੁਹਾਨੂੰ ਤੁਹਾਨੂੰ ਤੁਸੀਂ ਕਿਤੇ ਇਕੱਠ ਕਰਦੇ ਹੋ, ਲੋਕ ਬੜੀ ਭਾਰੀ ਗਿਣਤੀ ਵਿੱਚ ਆਉਂਦੇ ਨੇ। ਇਹ ਜਿਹੀ ਕੀ ਗਿੱਦੜ ਸਿੰਗੀ ਆ ਤੁਹਾਡੇ ਕੋਲ ਜੇ ਲੋਕ ਤੁਹਾਡੇ ਕੋਲ ਇੰਨਾ ਇਕੱਠ ਕਰ ਲੈਂਦੇ ਨੇ?
ਲੋਕਾਂ ਦਾ ਪਿਆਰ ਆ ਜੀ, ਦੇਖੋ ਪਿਛਲੇ ਪੱਚੀ ਤੀਹ ਸਾਲ ਤੋਂ ਲੱਗੇ ਹੋਏ ਆ। ਪਹਿਲਾਂ ਮੇਰਾ ਬ੍ਰਦਰ ਲੱਗਿਆ ਹੋਇਆ ਸੀਗਾ, ਲੋਕਾਂ ਨਾਲ ਜੁੜੇ ਹੋਏ ਆ, ਆਪਣੇ ਸਾਥੀ ਨਾਲ ਖੜ੍ਹੀ ਦਾ ਡਟ ਕੇ, ਉਹ ਸਾਡੇ ਨਾਲ ਡਟ ਕੇ ਖੜ੍ਹਦੇ ਆ।
ਹੂੰ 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 ਠੀਕ ਹੈ ਜੀ।
ਹੈਂ, ਕੋਈ ਇੱਦਾਂ ਨਹੀਂ ਵੀ ਕਿਸੇ ਨਾਲ ਕੋਈ ਜਿਸ ਤਰ੍ਹਾਂ ਦਾ ਅੱਜ ਦੀ ਰਾਜਨੀਤੀ ਦੇ ਵਿੱਚ ਇੱਕ ਗੰਧਲਾ ਮਾਹੌਲ ਬਣਿਆ ਹੋਵੇ, ਲੁੱਟ ਮਾਰ, ਹੋਰ ਕਿਤੇ ਕੋਈ ਮਤਲਬ ਕੰਮ ਕਰਵਾਇਆ ਹੋਵੇ ਕਿਸੇ ਦਾ ਤੋਂ ਉਹਦੇ ਚਾਰ ਪੈਸੇ ਲਵਾਤੇ ਹੋਣ ਜਾਂ ਲੈ ਲਏ ਹੋਣ, ਜਾਂ ਜਿਸ ਤਰ੍ਹਾਂ ਬਹੁਤ ਸਾਰੇ ਲੋਕਾਂ ਦਾ ਕੀ ਹੁੰਦਾ ਵੀ ਪੈਸੇ ਲੈ ਲਏ ਅੱਧੇ ਅੱਗੇ ਦੇ ਅੱਧੇ ਕੋਲੇ ਰੱਖ ਲਏ, ਉਹਨਾਂ ਗੱਲਾਂ ਤੋਂ ਪਰਮਾਤਮਾ ਦੀ ਕਿਰਪਾ ਨਾਲ ਦੂਰ ਆ।
ਹੂੰ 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 ਜਿਵੇਂ ਤੁਸੀਂ ਮੈਂਬਰ ਪਾਰਲੀਮੈਂਟ ਦੀ ਟਿਕਟ ਦੀ ਚੋਣ ਲੜਨ ਦੀ ਦਾਅਵੇਦਾਰੀ ਜਤਾਈ ਹੈ, ਜੇ ਟਿਕਟ ਕਿਤੇ ਹੋਰ ਨੂੰ ਮਿਲ ਜਾਂਦੀ ਹੈ, ਕੀ ਤੁਸੀਂ ਸਪੋਰਟ ਕਰੋਗੇ?
ਹਾਂ, ਅਸੀਂ ਪਾਰਟੀ ਦੇ ਮੈਂ ਵਫਾਦਾਰ ਸਿਪਾਹੀ ਹਾਂ, ਠੀਕ ਹੈ। ਜਿੰਨਾ ਤੱਕ ਸਾਡੀ ਟਿਕਟ ਅਨਾਉਂਸ ਨਹੀਂ ਹੁੰਦੀ ਉਹਨਾਂ ਚਿਰ ਆਪਸ ਵਿੱਚ ਮਤਲਬ ਜਿਹੜਾ ਹੈਗਾ ਹਰੇਕ ਨੇ ਆਪਣਾ ਆਪਣਾ ਜ਼ੋਰ ਲਾਉਣਾ ਹੁੰਦਾ। ਮੇਰੇ ਮਨ 'ਚ ਐਸੀ ਵੀ ਕੋਈ ਨਾਰਾਜ਼ਗੀ ਨਹੀਂ, ਹੋਰ ਕੋਈ ਮੰਗ ਰਿਹਾ ਵੀ ਤਾਂ ਕਿਉਂ ਮੰਗ ਰਿਹਾ। ਹਰ ਇੱਕ ਦੀ ਇੱਛਾ ਵੀ ਮੈਂ ਕੁਛ ਬਣਾ, ਮੈਂ ਅੱਗੇ ਵਧਾਂ, ਅਤੇ ਅਸੀਂ ਸਾਰੇ ਇਕੱਠੇ ਹੋ ਕੇ ਜਿਹੜੀ ਕੰਪੇਨ ਕਰਾਂਗੇ ਜਿਹਨੂੰ ਟਿਕਟ ਮਿਲ ਗਈ।
ਅੱਜ ਦੇ ਨੌਜਵਾਨਾਂ ਨੂੰ, ਯੂਥ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਯੂਥ ਨੂੰ ਸਭ ਤੋਂ ਪਹਿਲਾਂ ਸੁਨੇਹਾ ਜੋ ਅੱਜ ਕੱਲ੍ਹ ਜੋ ਨਸ਼ਿਆਂ ਦੀ ਦਲਦਲ ਦੇ ਵਿੱਚ ਫਸੇ ਹੋਏ ਆ, ਵੀ ਉਹਨਾਂ ਨੂੰ ਸਮਝਣਾ ਚਾਹੀਦਾ ਆਪਣੇ ਮਾਪਿਆਂ ਦੇ ਜਿਨ੍ਹਾਂ ਨੇ ਉਹਨਾਂ ਨੂੰ ਪਾਲ ਪੋਸ ਕੇ ਵੱਡਾ ਕੀਤਾ, ਪੜ੍ਹਾਇਆ ਲਿਖਾਇਆ, ਅਤੇ ਜਦੋਂ ਜਵਾਨੀ ਦੇ ਵਿੱਚ ਉਹਨਾਂ ਤੋਂ ਆਪਦੇ ਪੇਰੈਂਟਸ ਨੂੰ ਕੁਛ ਉਮੀਦਾਂ ਹੁੰਦੀਆਂ ਨੇ, ਉਹਨਾਂ ਦਾ ਧਿਆਨ ਰੱਖਣ। ਅਤੇ ਜਿਸ ਤਰ੍ਹਾਂ ਦਾ ਅੱਜ ਇੱਥੇ ਅਰਾਜਕਤਾ ਫੈਲੀ ਹੋਈ ਆ, ਹਰ ਕੋਈ ਇੱਥੇ ਪੰਜਾਬ ਦਾ ਭਵਿੱਖ ਬਣ ਕੇ ਕੈਮਰੇ ਅੱਗੇ ਆ ਜਾਂਦਾ, ਅਜਿਹੇ ਲੋਕਾਂ ਤੋਂ ਬਚਣਾ ਚਾਹੀਦਾ। ਜ਼ਰੂਰੀ ਨਹੀਂ ਜਿਹਨੂੰ ਬਾਹਲੀਆਂ ਗੱਲਾਂ ਆਉਂਦੀਆਂ ਹੋਣ ਜਾਂ ਟੀ ਵੀ 'ਤੇ ਸਪੀਕਰ ਦੇ ਵਿੱਚ ਜਾਂ ਸੋਸ਼ਲ ਮੀਡੀਆ 'ਤੇ ਜਿਹੜਾ ਬਾਹਲਾ ਵਧੀਆ ਬੋਲਦਾ ਹੋਵੇ ਵੀ ਉਹ ਲੋਕਾਂ ਦਾ ਸਹੀ ਹਮਦਰਦ ਹੋਵੇ, ਜਿਵੇਂ ਪੰਜਾਬ ਦੇ ਲੋਕਾਂ ਨਾਲ ਪਹਿਲਾਂ ਹੋਇਆ।
ਪੰਜਾਬ ਦੇ ਮੌਜੂਦਾ ਹਾਲਾਤਾਂ ਨੂੰ ਕਿਵੇਂ ਦੇਖਦੇ ਹੋ?
ਪੰਜਾਬ ਦੇ ਮੌਜੂਦਾ ਹਾਲਤ ਬਿਲਕੁਲ ਬਦਤਰ ਹੋਏ ਨੇ, ਅਰਾਜਕਤਾ ਫੈਲੀ ਹੋਈ ਹੈ। ਕੋਈ ਦਫ਼ਤਰਾਂ ਦੇ ਹਾਲ ਦੇਖ ਲਓ, ਸਰਕਾਰ ਦਾ ਹਾਲ ਦੇਖ ਲਓ, ਸੜਕਾਂ ਦਾ ਹਾਲ ਦੇਖ ਲਓ ਵੀ ਕਿਤੇ ਇਹ ਨਹੀਂ ਪਤਾ ਤੁਸੀਂ ਕਿਤੇ ਜਾਣਾ ਹੋਵੇ ਅੱਗੇ ਤੁਹਾਨੂੰ ਲੰਘਣ ਨੂੰ ਜਗ੍ਹਾ ਨਾ ਮਿਲੇ। ਜਦੋਂ ਧਰਨੇ ਮੁਜ਼ਾਹਰੇ ਉਦੋਂ ਹੁੰਦੇ ਜਦੋਂ ਕੋਈ ਤੁਹਾਡੀ ਪਬਲਿਕ ਦੀ ਸੁਣਵਾਈ ਨਾ ਹੋਵੇ, ਉਹਨਾਂ ਨੂੰ ਲੱਗ ਰਿਹਾ ਹੋਵੇ ਸਾਡੇ ਨਾਲ ਕੁਝ ਠੀਕ ਨਹੀਂ ਹੋ ਰਿਹਾ, ਤਾਂ ਉਹ ਹੁਣ ਹਰ ਥਾਂ ਸੜਕਾਂ ਰੁਕੀਆਂ ਹੁੰਦੀਆਂ, ਧਰਨੇ ਨੇ, ਮੁਜ਼ਾਹਰੇ ਨੇ। ਅਤੇ ਹੁਣ ਤਾਂ ਜਿਹੜਾ ਇੱਥੋਂ ਤੱਕ ਹਾਲਾਤ ਮਾੜੇ ਹੋ ਗਏ, ਜੋ ਕੋਈ ਬੰਦਾ ਆਪਣਾ ਪੱਖ ਰੱਖਦਾ ਉਹਨੂੰ ਬੋਲਣ 'ਤੇ ਵੀ ਪਾਬੰਦੀ ਹੈ,
ਇੱਕ ਤਰ੍ਹਾਂ ਦਾ ਐਮਰਜੈਂਸੀ ਦਾ ਮਾਹੌਲ।
ਐਮਰਜੈਂਸੀ ਵਾਲਾ ਮਾਹੌਲ ਬਣਿਆ ਪਿਆ ਇੱਥੇ।
ਜਿਹੜੇ ਕੋਈ ਤੁਹਾਡੇ ਕਾਂਗਰਸ ਦੇ ਕੋਈ ਮਾੜੇ ਮੋਟੇ ਮਨ ਮੁਟਾਵ ਰੱਖੀ ਬੈਠੇ ਨੇ ਵਰਕਰ ਜਾਂ ਨੇਤਾ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਥੋੜ੍ਹਾ ਬਹੁਤਾ ਹੁੰਦਾ ਜੇ, ਜਿਵੇਂ ਤੁਸੀਂ ਦੇਖੋਗੇ ਵੀ ਜਿਵੇਂ ਸੀਨੀਅਰ ਲੀਡਰਸ਼ਿਪ ਦੀ ਗੱਲ ਕਰੀਏ, ਜਦੋਂ ਤੋਂ ਚਲੋ ਅਸੀਂ ਮੈਂ ਜਿੰਨਾ ਕੁ ਮੈਂ ਜਾਣਦਾ ਵੀ ਪਹਿਲਾਂ ਸਰਦਾਰ ਦਰਬਾਰਾ ਸਿੰਘ ਅਤੇ ਗਿਆਨੀ ਜੈਲ ਸਿੰਘ ਥੋੜ੍ਹਾ ਬਹੁਤਾ ਰਹਿੰਦਾ ਸੀ ਵਿੱਚ, ਫਿਰ ਬ- ਸਰਦਾਰ ਬੇਅੰਤ ਸਿੰਘ ਅਤੇ ਸ੍ਰੀ ਹਰਚਰਨ ਸਿੰਘ ਬਰਾੜ ਜੀ ਦਾ ਵੀ ਰਿਹਾ, ਫਿਰ ਬੀਬੀ ਭੱਠਲ ਦਾ ਅਤੇ ਬਰਾੜ ਸਾਹਿਬ ਦਾ ਰਿਹਾ, ਫਿਰ ਕੈਪਟਨ, ਤੇ ਇਹ ਇੰਨਾ ਕੁ ਚੱਲਦਾ ਰਹਿੰਦਾ। ਜੇ ਥੋੜ੍ਹਾ ਜਿਹਾ ਇਹ ਕੰਪੀਟੀਸ਼ਨ ਨਾ ਹੋਵੇ ਤਾਂ
ਤੁਸੀਂ ਕਹਿੰਦੇ ਪਰਿਵਾਰ 'ਚ ਜਾਣੀ ਕਿ ਖਿੱਚੋਤਾਣ ਮਾੜੀ ਮੋਟੀ।
ਖਿੱਚੋਤਾਣ, ਹਾਂ, ਫਿਰ ਦੱਸੋ ਉਦੋਂ ਕਿਹੜਾ ਪਾਰਟੀ ਨੇ ਸਰਕਾਰਾਂ ਨਹੀਂ ਬਣਾਈਆਂ ਜਾਂ ਪਾਰਟੀ ਜਿੱਤੀ ਨਹੀਂ ਹੈਗੀ।
ਹੂੰ।
ਇੰਨਾ ਕੁ ਚੱਲਦਾ ਰਹਿੰਦਾ, ਠੀਕ ਆ। ਵੀ ਹੁਣ ਜਿਹੜਾ ਸੋਸ਼ਲ ਮੀਡੀਆ ਇੱਕ ਕੀ ਆ ਵੀ ਆ ਤੁਹਾਡੇ ਜ਼ਿਆਦਾ ਯੂਟਿਊਬਰ ਜ਼ਿਆਦਾ ਹੋ ਗਏ, ਉਸ ਗੱਲ ਨੂੰ ਵਧਾ ਚੜ੍ਹਾ ਕੇ ਉੱਤੇ ਕੁਛ ਹੋਰ ਲਿਖਿਆ ਹੁੰਦਾ, ਵਿੱਚ ਖਬਰ ਕੁਛ ਹੋਰ ਹੁੰਦੀ ਹੈ, ਠੀਕ ਹੈ। ਤਾਂ ਛੋਟੀ ਜਿਹੀ ਗੱਲ ਨੂੰ ਵੱਡੀ ਬਣਾ ਕੇ ਦੱਸਣਾ, ਨੈਗੇਟਿਵ ਗੱਲ ਨੂੰ ਜ਼ਿਆਦਾ ਫੈਲਾਉਂਦੇ ਤੇ ਲੋਕ ਦੇਖਦੇ ਵੀ ਥੋੜ੍ਹਾ ਵੱਧ ਆ, ਉਹਨੂੰ ਪਤਾ ਨਹੀਂ ਕੀ ਕਹੂਗਾ, ਕੀ ਬੰਬ ਡਿੱਗ ਸਿੱਟਤਾ ਬੰਦੇ ਨੇ।
ਲੋਕ ਸਭਾ ਸੀਟਾਂ ਕਿੰਨੀਆਂ ਆਉਣ ਦੀ ਸੰਭਾਵਨਾ ਕਿ ਇੱਛਾ, ਤੁਸੀਂ ਕੀ ਕਹਿੰਦੇ ਹੋ, ਕਿੰਨਾ ਤੁਹਾਡਾ ਕੀ ਅੰਦਾਜ਼ਾ?
ਦੇਖੋ ਜੀ, ਮੈਂ ਕਹਿੰਦਾ ਵੀ ਬਿਹਤਰੀਨ ਪ੍ਰਦਰਸ਼ਨ ਹੋਊਗਾ ਕਾਂਗਰਸ ਦਾ, ਹਰ ਸੀਟ 'ਤੇ ਜਿਹੜਾ ਮਾਹੌਲ ਹੈ ਜਿੱਤਣ ਵਾਲਾ ਹੈ।
ਨਹੀਂ, ਜਿਵੇਂ ਭਗਵੰਤ ਮਾਨ ਜੀ ਕਹਿੰਦੇ ਨੇ ਵੀ ਤੇਰਾਂ ਜ਼ੀਰੋ ਹੋਊਗਾ।
ਭਗਵੰਤ ਮਾਨ ਜੀ ਤਾਂ ਬਹੁਤ ਕੁਛ ਕਹਿੰਦੇ ਜੀ, ਤੁਸੀਂ ਉਹਨਾਂ ਦੀ ਗੱਲਾਂ ਨੂੰ ਸੀਰੀਅਸਲੀ ਨਾ ਲਿਆ ਕਰੋ।
ਹੂੰ, ਠੀਕ ਹੈ ਜੀ।
ਉਹਨਾਂ ਨੇ ਤਾਂ ਜੋ ਇਹ ਤੋਂ ਪਹਿਲਾਂ ਉਹਨਾਂ ਨੇ ਦੋ ਹਜ਼ਾਰ ਬਾਈ ਤੋਂ ਪਹਿਲਾਂ ਕਿਹਾ ਸੀ, ਕਿਸੇ ਕੋਈ ਗੱਲ ਸਹੀ ਹੋਈ? ਹੈਂ, ਉਹਨਾਂ ਨੇ ਇੱਕ ਡੀ ਐਸ ਪੀ ਲਿਆਂਦਾ ਚੰਨੀ ਖਿਲਾਫ ਦੇ ਖਿਲਾਫ ਬਿਠਾਇਆ ਸੀ ਲਿਆ ਕੇ, ਕੁਛ ਨਿਕਲਿਆ ਉਸ ਗੱਲ ਦੇ ਵਿੱਚੋਂ? ਹੋਰ ਕਿੰਨੀਆਂ ਗੱਲਾਂ ਨੇ, ਹੈਂ, ਉਹ ਡੇ ਟਾਈਮ ਦੇ ਦਿੰਦੇ ਆ ਵੀ ਹਾਂ ਇਸ ਤਰੀਕ ਨੂੰ ਨਹੀਂ ਮੈਂ ਕੁਛ ਵੱਡਾ ਕਰਨ ਜਾਊ, ਲੋਕ ਦੇਖਦੇ ਰਹਿੰਦੇ ਆ ਤੇ ਨਿਕਲਦਾ ਕੀ ਹੈ ਵਿੱਚੋਂ ਉਹਨਾਂ ਦੀ ਗੱਲ 'ਚ?
ਤੁਹਾਡੇ ਵੱਡੇ ਲੀਡਰਾਂ ਨੂੰ ਵੀ ਤੰਗ ਪਰੇਸ਼ਾਨ ਕਰ ਰਹੇ ਨੇ ਮੁੱਖ ਮੰਤਰੀ ਭਗਵੰਤ ਮਾਨ।
ਚੱਲਦਾ ਰਹਿੰਦਾ ਜੀ, ਜੇ ਕੋਈ ਨਜਾਇਜ਼ ਤੰਗ ਕਰੂਗਾ ਤਾਂ ਉਹ ਤੰਗ ਹੋਏਗਾ ਵੀ।
ਠੀਕ ਹੈ ਜੀ।
ਜਿਹੜੀ ਇਹ ਗੱਲ ਸਾਡੇ ਲਈ ਬੜੀ ਬਦਕਿਸਮਤੀ ਹੈ ਸਾਡੀ ਵੀ ਜਿਹੜੀ ਸਾਡੀ ਮਤਲਬ ਸਟੇਟ ਦੇ ਵਿੱਚ ਵੀ, ਇੰਡੀਆ ਦੇ ਵਿੱਚ ਵੀ ਜਿਹੜੀ ਪਾਕਿਸਤਾਨ ਲਈ ਪੋਲੀਟਿਕਸ ਪ੍ਰਵੇਸ਼ ਕਰ ਰਹੀ ਹੈ।
ਹੂੰ। ਤੁਹਾਡੇ ਘਰ
ਪਹਿਲਾਂ ਪਹਿਲਾਂ ਇੱਦਾਂ ਨਹੀਂ ਸੀ, ਸਾਡੇ ਜਿਹੜੇ ਜਿੰਨੇ ਵੀ ਜਿਹੜੇ ਪੁਰਾਣੇ ਆਗੂ ਸੀ ਉਹ ਵਿਰੋਧੀ ਧਿਰ ਦੇ ਆਗੂਆਂ ਦਾ ਵੀ ਉਨਾ ਸਤਿਕਾਰ ਹੁੰਦਾ ਸੀ, ਉੱਨੀ ਇੱਕੀ ਦੇ ਫਰਕ ਹੁੰਦਾ ਸੀ, ਇੱਕ ਦੂਜੇ ਦੀ ਰਿਸਪੈਕਟ ਸੀ।
ਹੂੰ। ਕੀ ਲੱਗਦਾ ਤੁਹਾਨੂੰ ਵੀ ਜਿਹੜੀ ਆਪ ਸਰਕਾਰ ਆ ਬਦਲਾਅ ਅਹ, ਅਹ, ਤੇ ਰਾਜਨੀਤੀ ਵਿੱਚ?
ਹੋਰ ਇਹਨਾਂ ਨੇ ਹੁਣ ਤੱਕ ਕੀਤਾ ਕੀ ਹੈ ਦੱਸੋ
ਹੂੰ।
ਤੁਸੀਂ? ਮੈਂ ਜਿਹੜੇ ਵੱਡੇ ਲੀਡਰਾਂ ਦੀ ਗੱਲ ਛੱਡੋ, ਤੁਸੀਂ ਲੋਕਲੀ ਦੇਖ ਲਓ, ਤਪੇ ਸਾਡੇ ਮਿਊਨਿਸਪੈਲਿਟੀ ਦੇ ਪ੍ਰਧਾਨ 'ਤੇ ਝੂਠਾ ਚੈਨ ਸਕੈਚਿੰਗ ਦਾ ਪਰਚਾ ਦਰਜ ਕੀਤਾ, ਫਿਰ ਦੋ ਦਿਨਾਂ ਬਾਅਦ ਉਹ ਕੈਂਸਲ ਕੀਤਾ ਜਦੋਂ ਅਸੀਂ ਰੌਲਾ ਪਾਇਆ।
ਹੂੰ। ਜੀ। ਜੀ।
ਹੈਂ, ਥੋੜ੍ਹੇ ਦਿਨ ਪਹਿਲਾਂ ਸਾਡੇ ਇੱਥੇ ਸਿਟੀ ਪ੍ਰਧਾਨ 'ਤੇ ਜਿਹੜਾ ਚਾਰ ਵਾਰ ਦਾ ਐਮ ਸੀ ਆ, ਉਹ 'ਤੇ ਚੈਨ ਸਕੈਚਿੰਗ ਦਾ ਪਰਚਾ ਕੀਤਾ।
ਜੀ।
ਹੈਂ, ਢਾਈ ਤਿੰਨ ਵਜੇ ਰਾਤ ਨੂੰ ਐਫ ਆਈ ਆਰ ਕੀ ਐਡਾ ਮਤਲਬ ਕੀ ਉਹ ਮਤਲਬ ਕੋਈ ਗੈਂਗਸਟਰ ਸੀ ਜਾਂ ਖਾੜਕੂ ਸੀਗਾ।
ਜੀ।
ਹੈਂ, ਦੋ ਵੱਜ ਕੇ ਸਮਥਿੰਗ 'ਤੇ ਮਤਲਬ ਰਾਤ ਨੂੰ ਉਹਨਾਂ 'ਤੇ ਮਿੰਟ 'ਤੇ ਉੱਥੇ ਪਰਚਾ ਦਰਜ ਕੀਤਾ ਅਤੇ ਛੇ ਵਜੇ ਉਹਦੀ ਚੱਕ ਕੇ ਗ੍ਰਿਫਤਾਰੀ ਪਾਤੀ।
ਜੀ। ਠੀਕ। ਇਹ ਸਨ ਅਹ, ਕਾਂਗਰਸ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਅਹ, ਕੁਲਦੀਪ ਸਿੰਘ ਕਾਲਾ ਢਿੱਲੋਂ, ਜੋ ਕਿ ਬੜੇ ਤਜਰਬੇ ਸਿਆਸਤਦਾਨ ਨੇ, ਤੇ ਜਲਦੀ ਹੀ ਨਵੀਂ ਸ਼ਖਸੀਅਤ ਨਾਲ ਫਿਰ ਮਿਲਾਂਗੇ। ਧੰਨਵਾਦ।